एक लाख रुपए की कुश्ती थी, मैंने रिंकू पहलवान चंडीगढ़ को चित किया।
ਕਿਸ ਤਰ੍ਹਾਂ ਦੇਖਦੇ ਹੋ, ਪ- ਪ੍ਰਬੰਧ ਕਿਸ ਤਰ੍ਹਾਂ ਦਾ ਕੀਤਾ ਹੋਇਆ ਸੀ ਮੈਨੇਜਮੈਂਟ ਵੱਲੋਂ?
बहुत अच्छा प्रबंध कर रखा है, सब चीज़ की सुविधाएं हैं, बहुत बहुत अच्छा दंगल लगा है।
ਨੌ- ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
यही कहना चाहता हूँ कि नशे से दूर रहें और खेल की तरफ बढ़ें।
ਸਰਕਾਰ ਵੀ ਉਪਰਾਲੇ ਕਰ ਰਹੀ ਹੈ, ਸਰਕਾਰ ਨੂੰ ਹੋਰ ਵੀ ਉਪਰਾਲਾ ਕਰਨਾ ਚਾਹੀਦਾ।
हाँ जी, मैं तो हरियाणा से आता हूँ, तो वहाँ पे तो सरकार बहुत कुछ करती है।
ਪੰਜਾਬ ਪੰਜਾਬ ਬਾਰੇ?
पंजाब बारे।
पंजाब वाले इतना मुझे कुछ पता नहीं सरकार के बारे में।
आपको यहाँ जो दंगल हुआ है, जो पहली बार हुआ है गुरु- अ, रोहटा साहब में, कैसा लगा है प्रबंध?
बहुत अच्छा प्रबंध लगा है जी, यहाँ का एक, एक नंबर प्रबंध है, बिल्कुल हर चीज़ की सुविधाएं हैं।
ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਹਾੜੇ ਨੂੰ ਸਮਰਪਿਤ ਤੇ ਮੇਲੇ ਨੂੰ ਮੁੱਖ ਰੱਖ ਕੇ ਇਹ ਪੰਜਵਾਂ ਕੁਸ਼ਤੀ ਦੰਗਲ ਸਮੂਹ ਗ੍ਰਾਮ ਪੰਚਾਇਤ ਰੋਹਟਾ ਤੇ ਸਮੂਹ ਯੂਥ ਕਲੱਬ ਰੋਹਟੇ ਦੇ ਤੇ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਪੰਜਵਾਂ ਦੰਗਲ ਹੋਇਆ, ਜਿਹਦੇ ਵਿੱਚ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਭਾਰੀ ਪਹਿਲਵਾਨ ਰੋਹਿਤ ਦਿੱਲੀ ਜੀ, ਉਹ ਅੱਜ ਇਸ ਦੇ ਵਿੱਚ ਜੇਤੂ ਰਹੇ ਹਨ, ਜਿਨ੍ਹਾਂ ਇੱਕ ਲੱਖ ਇੱਕ ਹਜ਼ਾਰ ਰੁਪਏ ਦੀ ਝੰਡੀ ਜਿੱਤੀ ਹੈ ਤੇ ਸਾਰੇ ਪਹਿਲਵਾਨ ਆਏ ਨੇ। ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਦੰਗਲ ਹੋਇਆ, ਜੋ ਕਿ ਸਾਨੂੰ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਪ੍ਰੇਰਿਤ ਕਰਦਾ ਹੈ। ਮੈਂ ਆਪ ਦੀਆਂ ਦਿਲ ਦੀਆਂ ਗਹਿਰਾਈਆਂ ਚੋਂ ਨੌਜਵਾਨ ਵੀਰਾਂ ਦਾ, ਗ੍ਰਾਮ ਪੰਚਾਇਤ ਦਾ, ਸਮੂਹ ਯੂਥ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਤੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਜਵਾਂ ਵਿਸ਼ਾਲ ਕੁਸ਼ਤੀ ਦੰਗਲ ਹੋਇਆ ਹੈ, ਇਹ ਸਾਰੇ ਦੇ ਬਹੁਤ ਸਹਿਯੋਗ ਦੇ ਨਾਲ ਹੋਇਆ ਹੈ। ਇਹਦੇ ਵਿੱਚ ਸਾਨੂੰ ਬਹੁਤ ਬੜੀ ਖੁਸ਼ੀ ਹੈ ਕਿਉਂਕਿ ਅਸੀਂ ਦੁਬਾਰਾ ਇੱਕ ਖੜੀ ਗੱਡੀ ਨੂੰ ਚਲਾਇਆ, ਕਿਉਂਕਿ ਪਹਿਲਾਂ ਚਾਰ ਸਾਲ ਲਗਾਤਾਰ ਕਰਾ ਕੇ ਉਸ ਤੋਂ ਬਾਅਦ ਕੁਝ ਸਾਲਾਂ ਦਾ ਸਾਡਾ ਗੈਪ ਪੈ ਗਿਆ। ਚਲੋ ਮਹਾਰਾਜ ਦੀ ਕਿਰਪਾ ਹੋਈ ਹੈ ਐਤਕੀ ਤੇ ਅਸੀਂ ਪੰਜਵਾਂ ਵਿਸ਼ਾਲ ਕੁਸ਼ਤੀ ਦੰਗਲ ਕਰਾਇਆ, ਜਿਹਦੇ ਵਿੱਚ ਰੋਹਿਤ ਦਿੱਲੀ ਜੀ ਤੇ ਰਿੰਕੂ ਜੀ ਚੰਡੀਗੜ੍ਹ ਤੋਂ ਤੇ ਉਹਨਾਂ ਦਾ ਆਪਸੀ ਗੱਠਜੋੜ ਸੀਗਾ, ਜਿਹਦੇ ਵਿੱਚੋਂ ਰੋਹਿਤ ਦਿੱਲੀ ਜੱਜ ਜੇਤੂ ਰਹੇ ਨੇ। ਇੱਕ ਲੱਖ ਇੱਕ ਹਜ਼ਾਰ ਦੀ ਝੰਡੀ ਸੀਗੀ ਜੋ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਹੋਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ, ਕਿਹੜੇ ਸਟੇਡੀਅਮ ਬਣਾਉਣੇ ਚਾਹੀਦੇ ਨੇ?
ਬਿਲਕੁਲ ਜੀ, ਬਿਲਕੁਲ। ਦੇਖੋ, ਅਸੀਂ ਵੀ ਇੱਕ ਚੀਜ਼ ਦੀ ਅਸੀਂ ਤੁਹਾਡੇ ਇੱਕ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਤੱਕ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਨੂੰ ਇੱਕ ਸਟੇਡੀਅਮ ਦੀ ਬਹੁਤ ਵੱਡੀ ਦਿੱਕਤ ਆਉਂਦੀ ਹੈ। ਜੇ ਸਾਡੀ ਕੋਈ ਵੀ ਆਵਾਜ਼ ਨਹੀਂ ਹੁਣ ਸਾਡੀ ਸੁਣਦਾ ਹੋਵੇ ਤਾਂ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਨੂੰ ਇੱਕ ਸਟੇਡੀਅਮ ਬਣਾ ਕੇ ਦਿੱਤਾ, ਕਿਉਂਕਿ ਸਾਡੇ ਕੋਲ ਇੱਕ ਜਗ੍ਹਾ ਵੀ ਪਈ ਹੈ, ਗਿਆਰਾਂ ਵਿਵੇ ਗਿਆਰਾਂ ਬਿਸਵੇ ਸਾਡੇ ਕੋਲ ਜਗ੍ਹਾ ਹੈ। ਜੇ ਸਾਨੂੰ ਉਹਦੀ ਪ੍ਰਵਾਨਗੀ ਦਿੱਤੀ ਜਾਵੇ ਤਾਂ ਅਸੀਂ ਸਰਕਾਰ ਦਾ ਬਹੁਤ ਬੜਾ ਧੰਨਵਾਦ ਕਰਦੇ ਹਾਂ।